ਹੁਣ ਅਗਲੀ ਕਾਰਵਾਈ ਸਾਡੇ ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਬਲਵੰਤ ਸਿੰਘ ਜੀ, ਤਖਤ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਉਹ ਸਾਧ ਸੰਗਤ ਕਰਨਗੇ। ਅਸੀਂ ਖਾਸ-ਖਾਸ ਇੱਥੇ ਬੁਲਾਰੇ ਬੁਲਾਏ ਹੋਏ ਨੇ ਜਿਨ੍ਹਾਂ ਨੇ Dasam Granth ਦੇ ਉੱਪਰ ਬਹੁਤ ਕੰਮ ਕੀਤਾ ਹੈ। ਕੁਝ ਇੱਕ ਲੋਕੀ ਸਿਰਫ ਅਖਬਾਰਾਂ ਵਿੱਚੋਂ ਜਾਂ ਮੈਗਜ਼ੀਨਾਂ ਵਿੱਚੋਂ ਕੁਝ ਇੱਕ ਲੇਖ ਪੜ੍ਹ ਲੈਂਦੇ ਨੇ ਤੇ ਉਹਨਾਂ ਲੇਖਾਂ ਦੇ ਵਿੱਚ ਬੜੀਆਂ ਟੂਕਾਂ ਦਿੱਤੀਆਂ ਹੁੰਦੀਆਂ ਨੇ ਤੇ ਬੜੇ ਉਦਾਹਰਨਾਂ ਦਿੱਤੀਆਂ ਵੀ ਹੁੰਦੀਆਂ ਨੇ, ਆਹ ਮੈਂ ਉੱਥੋਂ ਲਿਆ, ਉੱਥੋਂ ਲਿਆ। ਜਦੋਂ ਅਸੀਂ ਉਹਨਾਂ ਨੂੰ ਪੜਚਾਲ ਕਰੀਏ ਨਾ ਤੇ ਉਹ ਗੱਲ ਮਿਲਦੀ ਨਹੀਂ ਗੀ। ਇੱਥੇ ਸਿੰਘ ਸਭਾ ਗੁਰਦੁਆਰੇ ਦੇ ਵਿੱਚ ਬਠਿੰਡੇ ਦੇ ਵਿੱਚ ਕਈ ਸਾਲ ਪਹਿਲਾਂ ਦੀ ਗੱਲ, ਇੱਕ ਪ੍ਰੋਫੈਸਰ ਸਾਹਿਬ ਆ ਗਏ। ਪ੍ਰੋਫੈਸਰ ਸਾਹਿਬ ਬਹੁਤ ਪੜ੍ਹੇ ਲਿਖੇ ਸੀਗੇ। ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਪੁਰਬ ਸੀ। ਉਹਨਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਤੋਂ ਲੈ ਕਰਕੇ ਦਸਮ ਪਾਤਸ਼ਾਹ ਤੱਕ ਉਹਨਾਂ ਦੇ ਜੀਵਨ ਦੀਆਂ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਸੀ ਉਹਨਾਂ ਨੂੰ ਬਿਲਕੁਲ ਰਿਜੈਕਟ ਕਰ ਦਿੱਤਾ। ਕਹਿੰਦੇ ਇਹ ਗੱਲਾਂ ਹੋਈਆਂ ਹੀ ਨਹੀਂ। ਲੱਖੀ ਸ਼ਾਹ ਵੰਜਾਰਾ ਕੋਈ ਵਪਾਰੀ ਵਪੂਰੀ ਨਹੀਂ ਸੀਗਾ, ਉਹ ਸਿਰਫ ਮਹਾਰਾਜ ਸਾਹਿਬ ਵਾਸਤੇ ਚੰਦਾ ਇਕੱਠਾ ਕਰਕੇ ਲਿਆਉਂਦਾ ਹੁੰਦਾ ਸੀਗਾ। ਇਸ ਤਰ੍ਹਾਂ ਕਰਕੇ ਉਹ ਬਹੁਤ ਕੁਝ ਬੋਲਦਾ ਰਿਹਾ ਤੇ ਉਦਾਹਰਨਾਂ ਕੀ ਦੇਵੇ, ਇਹ ਗੱਲ ਭੱਟਾਂ ਦੀਆਂ ਬਹੀਆਂ ਵਿੱਚ ਲਿਖੀ ਹੈ, ਇਹ ਗੱਲ ਫਲਾਨੀ ਭੱਟ ਬਹੀ ਵਿੱਚ ਲਿਖੀ ਹੈ, ਇਹ ਗੱਲ ਫਲਾਨੀ ਭੱਟ ਬਹੀ 'ਚ ਲਿਖੀ ਹੈ। ਮੈਂ ਗਿਆਨੀ ਗੁਰਦਿੱਤ ਸਿੰਘ ਜੀ ਹੋਰਾਂ ਦੇ ਨਾਲ ਭੱਟ ਬਹੀਆਂ ਦਾ ਅਧਿਐਨ ਕੀਤਾ ਸੀਗਾ ਜੀ। ਬੜਾ ਗੁੱਸਾ ਚੜ੍ਹਿਆ। ਮੇਰੇ ਕੋਲੇ ਗਿਆਨੀ ਬਲਦੇਵ ਸਿੰਘ ਬੈਠੇ ਸੀ, ਉੱਥੇ ਗ੍ਰੰਥੀ ਸਿੰਘ ਸੀ। ਮੈਂ ਕਿਹਾ ਵੀ ਮੈਂ ਇਹਨਾਂ ਦਾ ਜਵਾਬ ਦਿੰਦਾ। ਉਹ ਮੈਂ ਜਵਾਬ ਦੇਣ ਤੋਂ ਪਹਿਲਾਂ ਹੀ ਇੱਕ ਜੱਟ ਖੜਾ ਹੋ ਗਿਆ। ਉਹਦੇ ਕੁੜਤਾ ਪਜਾਮਾ ਚਾਦਰਾ ਬੰਨਿਆ ਵਾ ਸੀਗਾ, ਢੱਠੀ ਜਿਹੀ ਪੱਗ ਸੀ, ਹੱਥ ਵਿੱਚ ਖੁੰਡਾ। ਉਸਨੇ ਉੱਠਦੇ ਸਾਰ ਸਪੀਕਰ ਤੇ ਆ ਕਰਕੇ ਉਸ ਨੂੰ ਖੁੰਡੇ ਦੇ ਨਾਲ ਪਰਾਂ ਧੱਕ ਦਿੱਤਾ। ਕਹਿੰਦਾ ਆਹ ਜਿਹੜਾ ਤੁਸੀਂ ਪ੍ਰੋਫੈਸਰ ਸੱਦਿਆ ਨਾ, ਇਹਦੇ ਨਾਲੋਂ ਮੈਂ 1000 ਗੁਣਾ ਜ਼ਿਆਦਾ ਸਿਆਣਾ ਆ ਆਖੇ ਤੇ ਜ਼ਿਆਦਾ ਪੜ੍ਹਿਆ ਵਾ ਆਖੇ। ਤੇ ਇਹ ਕਹਿੰਦਾ ਵੀ ਗੁਰੂ ਸਾਹਿਬ ਦੀਆਂ ਆਹ ਸਾਖੀਆਂ ਗਲਤ ਹੈ, ਆਹ ਗਲਤ ਹੈ, ਤੇ ਭੱਟ ਬਹੀਆਂ ਇਸ ਨੇ ਪੜ੍ਹੀਆਂ ਨੇ। ਕਹਿੰਦਾ ਮੈਂ ਜਿਹੜਾ ਆਖੇ ਜੂਤ ਪਤਾਣ ਬਹੀ ਪੜ੍ਹੀ ਹੈ ਨਾ, ਉਹਦੇ ਵਿੱਚ ਇਹ ਗੱਲ ਲਿਖੀ ਵੀ ਹੈ ਕਿ ਮੈਂ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਕੋਈ ਹੋਇਆ ਹੀ ਨਹੀਂ, ਲੈ ਕੇ ਸਾਬਤ ਕਰਕੇ ਦਿਖਾਵੇ। ਉਸਨੇ ਹੋਰ ਵੀ ਚਾਰ ਗਾਲਾਂ ਕੱਢੀਆਂ ਤੇ ਅਖੀਰ ਤੇ ਕਹਿੰਦਾ ਇੱਕ ਮੈਨੂੰ ਨਹੀਂ ਪਤਾ ਕਿ ਕੌਣ ਸੀਗਾ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਨਾਲ ਜਾ ਕੇ ਬਹਿਸ ਕੀਤੀ ਉਸਨੇ, ਪਰ ਉਹ ਪੰਡਤ ਸੀ। ਮਹਾਰਾਜ ਸਾਹਿਬ ਕਹਿੰਦੇ ਵੀ ਕਿਉਂ ਕੁੱਤੇ ਵਾਂਗੂ ਭੌਂਕੀ ਜਾਂਦਾ? ਪਰ ਉਹ ਸਿਆਣਾ ਸੀ। ਮਹਾਰਾਜ ਸਾਹਿਬ ਦੇ ਪੈਰ ਫੜ ਲਏ, ਮਹਾਰਾਜ ਸਾਹਿਬ ਤੁਹਾਡਾ ਬਚਨ ਤਾਂ ਪੂਰਾ ਹੋ ਜਾਣਾ, ਮੇਰਾ ਕਲਿਆਣ ਕਦੋਂ ਹੋਊ? ਮਹਾਰਾਜ ਸਾਹਿਬ ਨੇ ਕਿਹਾ ਚੰਗਾ ਭਾਈ, ਛੇਵੇਂ ਜਾਮੇ ਵਿੱਚ ਆ ਕਰਕੇ ਕਰਾਂਗੇ।
ਚਲੋ ਜੀ, ਮੈਂ ਉਸ ਤੋਂ ਬਾਅਦ ਦੇ ਵਿੱਚ ਖੜਾ ਹੋ ਕਰਕੇ ਮੈਂ ਕਿਹਾ ਜੀ ਵੀ ਇਹਨਾਂ ਨੇ ਜਿਹੜੀ ਭੱਟ ਬਈਆਂ ਦੀ ਗੱਲ ਕਹੀ ਆ, ਗਿਆਨੀ ਬਲਦੇਵ ਸਿੰਘ ਜੀ ਬੈਠੇ ਨੇ, ਭੱਟ ਬਈਆਂ ਦਾ ਉਤਾਰਾ ਮੇਰੇ ਪਾਸ ਘਰੇ ਪਿਆ, ਮੈਂ ਜਾ ਕਰਕੇ ਲੈ ਕਰਕੇ ਆਉਣਾ। ਜੇ ਭੱਟ ਬਈਆਂ ਚੋਂ ਇਹ ਸਾਰਾ ਕੁਝ ਮਿਲ ਗਿਆ, ਆ ਸੰਗਤ ਵਿੱਚ ਮੈਂ ਐਲਾਨ ਕਰਦਾ ਵੀ 1 ਲੱਖ ਰੁਪਇਆ ਦੇਊਂਗਾ, ਤੇ ਜੇ ਕਰਕੇ ਨਾ ਮਿਲਿਆ ਤੇ ਇਹ ਆਪਣਾ ਸੋਚ ਲਵੇ। ਮੈਂ ਉੱਥੋਂ ਉੱਠ ਕੇ ਆ ਗਿਆ। ਉਹ ਗਿਆਨੀ ਜੀ ਨੂੰ ਕਹਿਣ ਲੱਗਾ, ਕਹਿੰਦੇ ਜੀ ਭੱਟ ਬਈਆਂ ਇਹਨਾਂ ਕੋਲ ਕਿੱਥੋਂ ਆ ਗਈਆਂ ਆਖੇ? ਉਹ ਕਹਿੰਦੇ ਜੀ ਇਹਨਾਂ ਪਾਸ ਹੈਗੀਆਂ, ਮੈਂ ਦੇਖੀਆਂ ਨੇ। ਆਖੇ ਤੁਸੀਂ ਵੇਖੀਆਂ ਸੀ? ਕਹਿੰਦੇ ਜੀ ਮੈਂ ਤਾਂ ਨਹੀਂ ਵੇਖੀਆਂ। ਫਿਰ ਆਖੇ ਤੂੰ ਇਹ ਗੱਲ ਕਿਉਂ ਕਹੀ? ਕਹਿੰਦਾ ਜੀ ਮੈਂ ਤਾਂ ਇੱਕ ਲੇਖ ਪੜ੍ਹਿਆ ਸੀ, ਉਹਦੇ ਅਨੁਸਾਰ ਕਹਿ ਦਿੱਤਾ। ਤੇ ਕਹਿੰਦੇ ਵੀ ਫਿਰ ਗੱਲ ਹੈਗੀ ਏਦਾਂ ਵੀ ਮਾਮਲਾ ਬੜਾ ਮਾੜਾ, ਬੰਦਾ ਬੜਾ ਖਤਰਨਾਕ ਹੈ ਆਖੇ, ਤੇ ਹੋ ਸਕਦਾ ਤੈਨੂੰ ਗੋਲੀ ਵੀ ਮਾਰ ਦੇਵੇ। ਉਹ ਉੱਥੋਂ ਚੁੱਪ ਕਰਕੇ ਉੱਠਿਆ, ਸਮਾਨ ਵੀ ਨਹੀਂ ਚੱਕਿਆ ਗਿਆ, ਸ਼ਰਲਾ ਕਰਨ ਦੇ ਬਹਾਨੇ ਚੁੱਪ ਕਰਕੇ ਭੱਜ ਗਿਆ ਜੀ। ਸੋ ਕਈ ਲੇਖ ਇਹੋ ਜਿਹੇ ਆਉਂਦੇ ਨੇ, ਮੈਂ ਪੜ੍ਹ ਕੇ ਬੜਾ ਹੈਰਾਨ ਹੁੰਦਾ ਹੈਗਾ। ਪਿੱਛੇ ਜੇ ਮੈਨੂੰ ਡਾਕਟਰ ਹਰਕੀਰਤ ਸਿੰਘ ਹੋਰਾਂ ਨੇ ਇੱਕ ਗੱਲ ਦੱਸੀ, ਕਹਿੰਦੇ ਜੀ ਇੱਕ ਲੇਖ ਲਿਖਿਆ, ਉਹਦੇ ਵਿੱਚ ਲਿਖਿਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਫਲਾਨੀ ਥਾਂ ਦੇ ਵਿੱਚ ਫਲਾਨੀ ਲਾਇਬ੍ਰੇਰੀ 'ਚ ਇੰਨੇ ਨੰਬਰ ਬੁੱਕ ਪਈ ਹੈ। ਕਹਿੰਦਾ ਮੈਂ ਸਾਰੀਆਂ ਲਾਇਬ੍ਰੇਰੀਆਂ ਭਰ ਲਈਆਂ, ਮੈਨੂੰ ਇੱਥੇ ਆਈ ਨਹੀਂ, ਔਰ ਉਹ ਕੋਈ ਬੁੱਕ ਹੈ ਹੀ ਨਹੀਂ। ਸੋ ਇਸ ਕਰਕੇ ਇਸ ਤਰ੍ਹਾਂ ਦੀਆਂ ਜਦੋਂ ਉਦਾਹਰਨਾਂ ਦੇ ਦਿੰਦੇ ਨੇ ਲੋਕੀ, ਕਈ ਜਿਹੜੇ ਵਿਚਾਰੇ ਹਜੇ ਪੂਰੀ ਤਰ੍ਹਾਂ ਦੇ ਨਾਲ ਗਿਆਨ ਨਹੀਂ ਹੁੰਦਾ, ਉਹ ਉਹਨਾਂ ਤੋਂ ਜਿਹੜਾ ਪ੍ਰਭਾਵਿਤ ਹੋ ਜਾਂਦੇ ਆ। ਅਗਲੀ ਕਾਰਵਾਈ ਹੁਣ ਅਸੀਂ ਸ਼ੁਰੂ ਕਰਨੀ ਹੈ। ਸਾਧ ਸੰਗਤ ਜੀ, ਵਿਦਵਾਨਾਂ ਨੂੰ ਅਸੀਂ ਬੁਲਾਉਣਾ ਹੈ। ਉਸ ਤੋਂ ਪਹਿਲਾਂ ਮੈਂ ਸਿੰਘ ਸਾਹਿਬ ਜੀ ਹੋਰਾਂ ਦੇ ਪਾਸ ਬੇਨਤੀ ਕਰਦਾ ਹਾਂ, ਆਪ ਜੀ ਸਟੇਜ ਦੇ ਉੱਪਰ ਆ ਕਰਕੇ ਸਾਨੂੰ ਜਿਹੜੀ ਅੱਜ ਦੀ ਕਾਰਵਾਈ ਹੈ ਉਸ ਦੇ ਵਾਸਤੇ ਇਜਾਜ਼ਤ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਤਿਤ ਪਾਵਨ ਭਗਤ ਵਸ਼ਲ ਆਨੰਦ ਸਰੂਪ ਕਲਯੁਗ ਦੇ ਬਹੁਤ ਸ਼ਬਦ ਦਾ ਅਵਤਾਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਰੇ ਹੀ ਵਿਦਵਾਨ ਸਾਹਿਬ ਆਪਣੇ ਮਨ ਦੇ ਅੰਦਰ ਜੋ ਕਿ ਪੰਥ ਦਾ ਦਰਦ ਲੈ ਕੇ ਆਏ ਹਨ, ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਤੇ ਫਤਿਹ ਬੁਲਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ। ਗੁਰੂ ਪਿਆਰੇ ਖਾਲਸਾ ਜੀ, ਅੱਜ ਬੜਾ ਪੰਥ ਦੇ ਉੱਤੇ ਜੇ ਕਹਿ ਲਈਏ ਸੰਕਟ ਹੈ ਜਾਂ ਕੋਈ ਇਹੋ ਜਿਹਾ ਦੌਰ ਚੱਲ ਰਿਹਾ ਹੈ ਜਿਹਦੇ ਵਿੱਚ ਪੰਥ ਨੂੰ ਬੜਾ ਫਿਕਰ ਹੋਇਆ। ਸੋ ਗੁਰੂ ਪਿਆਰੇ ਖਾਲਸਾ ਜੀ, ਪੰਥ ਦੇ ਉੱਤੇ ਪਹਿਲਾਂ ਵੀ ਸੰਕਟ ਆਉਂਦੇ ਰਹੇ ਹੈ, ਪਰ ਉਹ ਸਾਰੇ ਸੰਕਟਾਂ ਦਾ ਹੱਲ ਫਿਰ ਵੀ ਬੈਠ ਕੇ ਵਿਚਾਰ ਕੇ ਕੀਤਾ ਜਾਂਦਾ ਰਿਹਾ। ਉਸੇ ਸੰਦਰਭ ਦੇ ਵਿੱਚ ਹੀ ਜਦੋਂ ਵੀ ਕਿਤੇ ਕੋਈ ਪੰਥ ਦੇ ਵਿੱਚ ਦੁਬਿਧਾ ਬਣਦੀ ਸੀ, ਉਦੋਂ ਪੰਥ ਇਕੱਠਾ ਹੋ ਕੇ ਬੈਠਦਾ ਸੀ ਤੇ ਬੈਠ ਕੇ ਕੋਈ ਦੁਬਿਧਾ ਨੂੰ ਦੂਰ ਕੀਤਾ ਜਾਂਦਾ ਸੀ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ, ਤੇ ਬੁਲਾਏ ਹਰਨਾਮੇ ਕੇ ਹੋਵੇ ਜੋੜੀ, ਗੁਰਮੁਖ ਬੈਸੋ ਸਫਾ ਵਸਾਏ। ਪੰਥ ਬੈਠ ਕੇ ਵਿਚਾਰ ਕਰ ਲੈਂਦਾ ਸੀ ਤੇ ਦੁਬਿਧਾ ਦੂਰ ਹੋ ਜਾਂਦੀ ਸੀ। ਅੱਜ ਵੀ ਇਸੇ ਸੰਦਰਭ ਦੇ ਵਿੱਚ ਹੀ ਅੱਜ ਦਾ ਪ੍ਰੋਗਰਾਮ ਲਿਖਿਆ ਗਿਆ ਹੈ ਕਿ ਜਿਸ ਦਾ ਪੰਥ ਦੇ ਵਿੱਚ ਬੜੀ ਦੁਬਿਧਾ ਬਣੀ ਹੋਈ ਹੈ। ਆਮ ਕੋਈ ਮਨੁੱਖ ਇਹ ਗੱਲ ਕਹਿ ਦੇਵੇ, ਉਹਦਾ ਜ਼ਿਕਰ ਲੋਕ ਨਹੀਂ ਕਰਦੇਗੇ, ਨਾ ਉਹਦੇ ਵੱਲ ਧਿਆਨ ਦਿੰਦੇ ਹੈ। ਇੱਕ ਇਹੋ ਜਿਹਾ ਕੋਈ ਮਹਾਨ ਵਿਅਕਤੀ, ਮਹਾਨ ਜਿਹੜਾ ਕੌਮ ਜਿਹਨੂੰ ਸਮਝਦੀ ਹੋਵੇ, ਉਹਦੇ ਤੋਂ ਇਹ ਗੱਲ ਕਹੀ ਜਾਵੇ ਕਿ ਆਪ ਅਕਾਲ ਤਖਤ ਦਾ ਜਥੇਦਾਰ ਰਹਿ ਚੁੱਕਿਆ ਪ੍ਰੋਫੈਸਰ ਦਰਸ਼ਨ ਸਿੰਘ, ਜਿਨ੍ਹਾਂ ਨੇ ਆਪਦੇ ਟਾਈਮ ਦੇ ਵਿੱਚ ਇਹ ਗੱਲ ਨਹੀਂ ਕਰੀਗੀ ਜੋ ਅੱਜ ਕਰਨ ਲੱਗੇ ਹੋਏ ਨਾ, ਜਿਹਦੇ ਸੰਬੰਧ ਦੇ ਵਿੱਚ ਇਹ ਸੰਗਤਾਂ ਵਿੱਚ ਦੁਬਿਧਾ ਫੈਲ ਗਈ ਹੈ, ਦੁਬਿਧਾ ਵਿੱਚ ਪੈ ਗਏ ਹਨ। ਇਹਦਾ ਹੱਲ ਕੀ ਹੋਣਾ ਚਾਹੀਦਾ? ਜਿਹੜਾ ਕਿ ਉਹਨਾਂ ਨੇ Dasam Granth ਨੂੰ, ਜਿਸ ਤਰ੍ਹਾਂ ਕਿ ਭਾਈ ਰਤਿੰਦਰ ਸਿੰਘ ਨੇ ਕਿਹਾ ਕਿ ਉਹ ਸ਼ਬਦ ਅਸੀਂ ਕਹਿ ਨਹੀਂ ਸਕਦੇਗੇ, ਜਿਹੜੇ ਸ਼ਬਦਾਂ ਦਾ ਸੰਬੋਧਨ ਕੀਤਾ ਉਸਨੇ ਕਿ Dasam Granth ਦੇ ਸੰਬੰਧ ਵਿੱਚ ਬੋਲਿਆ ਹੈ। ਸੋ ਕਹਿਣ ਦਾ ਭਾਵ ਹੈ ਕਿ ਆਪ ਅੰਮ੍ਰਿਤਧਾਰੀ ਸਿੰਘ ਹੋ ਕੇ ਤੇ ਉਸ ਗੁਰੂ ਦੀਆਂ ਬਾਣੀਆਂ ਜਿਨ੍ਹਾਂ ਨੂੰ ਪੜ੍ਹ ਕੇ ਅੰਮ੍ਰਿਤ ਛਕਾਇਆ ਜਾਂਦਾ ਹੈ, ਉਸੇ ਗ੍ਰੰਥ ਦਾ ਨਾਂ ਲੈ ਕੇ ਕਹਿ ਦੇਣਾ ਕਿ ਇਹ ਗ੍ਰੰਥ ਜਿਹੜਾ ਉਹਦਾ ਨਾਂ ਹੁਣ ਮੈਂ ਲੈਣਾ ਨਹੀਂ ਚਾਹੁੰਦਾ, ਜਿਹੜੀ ਉਹ ਸ਼ਬਦਾਵਲੀ ਬੋਲਿਆ ਹੈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਐਡਾ ਨਿੰਦਣਯੋਗ ਸ਼ਬਦ ਬੋਲਿਆ ਹੈ ਕਿ ਆਪ ਅੰਮ੍ਰਿਤ ਛਕਿਆ ਹੋਇਆ ਹੈ, ਉਹਨਾਂ ਬਾਣੀਆਂ ਨੂੰ ਪੜ੍ਹ ਕੇ ਅੰਮ੍ਰਿਤ ਪਾਨ ਕਰਾਇਆ ਗਿਆ ਹੈ ਜਦੋਂ ਉਸਨੇ ਅੰਮ੍ਰਿਤ ਛਕਿਆ ਹੈ, ਉਸੇ ਗ੍ਰੰਥ ਨੂੰ ਕਹਿ ਦੇਣਾ ਕਿ ਇਸ ਤਰ੍ਹਾਂ ਦਾ ਸ਼ਬਦ ਬੋਲ ਦੇਣਾ, ਇਹ ਗੱਲ ਬੜੀ ਨਿੰਦਣਯੋਗ ਹੈ। ਤੇ ਇਸ ਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਸ ਨੂੰ ਦੁਬਿਧਾ ਨੂੰ ਦੂਰ ਕਰਨ ਦੇ ਵਾਸਤੇ ਅੱਜ ਪੰਥ ਇਕੱਠ ਹੋਇਆ ਹੈ, ਵਿਦਵਾਨਾਂ ਦਾ ਇਕੱਠ ਹੋਇਆ ਹੈ। ਇਹਦੇ ਵਿੱਚ ਆਮ ਲੋਕਾਂ ਨੂੰ ਨਹੀਂ ਸੱਦਾ ਦਿੱਤਾ ਗਿਆ, ਮਹਾਨ ਵਿਦਵਾਨਾਂ ਨੂੰ ਸੱਦਾ ਦਿੱਤਾ ਗਿਆ ਜਿਹੜੇ ਪੰਥ ਦਾ ਦਰਦ ਰੱਖਦੇ ਹਨ। ਇਹਨਾਂ ਪੰਥ ਦਰਦੀਆਂ ਦੇ ਵਿੱਚ ਆ ਕੇ ਉਸ ਨੂੰ ਆਪਣਾ ਵਿਚਾਰ ਦੱਸਣੇ ਚਾਹੀਦੇ ਸਨ।
ਇੱਥੇ ਬੈਠ ਕੇ ਇਹ ਗੁਰਮੁਖਾਂ ਵਾਲੀ ਗੱਲ ਕਰਕੇ ਦੁਬਿਧਾ ਨੂੰ ਦੂਰ ਕਰ ਲੈਣਾ ਚਾਹੀਦਾ ਸੀ। ਅੱਜ ਉਹ ਆਉਣਾ ਫਰਜ਼ ਬਣਦਾ ਸੀ ਕਿ ਇੱਥੇ ਆ ਕੇ ਉਹ ਇਹਦੇ ਸੰਬੰਧ ਦੇ ਵਿੱਚ ਵਿਦਵਾਨਾਂ ਦੇ ਨਾਲ ਵਿਚਾਰ ਕਰਦਾ ਤੇ ਵਿਚਾਰ ਦੇ ਵਿੱਚ ਕੋਈ ਦੁਬਿਧਾ ਦੂਰ ਹੋ ਜਾਂਦੀ। ਸੋ ਮੈਂ ਤਾਂ ਬਹੁਤਾ ਟਾਈਮ ਨਾ ਲੈਂਦਾ ਹੋਇਆ ਇਹੀ ਕਹਿਣਾ ਚਾਹੁੰਦਾ ਵਿਦਵਾਨਾਂ ਨੂੰ ਵੀ, ਇੱਕ ਤਾਂ ਸਾਰੇ ਵਿਦਵਾਨ ਮੇਰੇ ਵੀਰ ਜਿਹੜੇ, ਕਿਉਂਕਿ ਸਾਰਿਆਂ ਨੂੰ ਟਾਈਮ ਮਿਲਣਾ ਚਾਹੀਦਾ, ਵਿਦਵਾਨ ਜਿੰਨੇ ਵੀ ਆਏ ਨਾ, ਇਹ ਟਾਈਮ ਦਾ ਜ਼ਰੂਰ ਸੰਕੋਚ ਕਰਨ। ਸੈਕਟਰੀ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਆਪਦੀਆਂ ਗੱਲਾਂ ਦਾ ਵੀ ਸੰਕੋਚ ਕਰਕੇ ਵਿਦਵਾਨਾਂ ਨੂੰ ਬੁਲਾਓ, ਕਿ ਵਿਦਵਾਨ ਸੱਦੇ ਹੋਏ ਨੇ, ਵਿਦਵਾਨਾਂ ਨੂੰ ਤੋਂ ਅਸੀਂ ਇਹਨਾਂ ਦੇ ਵਿਦਵਾਨਾਂ ਦੀਆਂ ਸਾਰਿਆਂ ਦੀਆਂ ਗੱਲਾਂ ਸੁਣ ਲਈਏ ਕਿ ਤਾਂ ਕਿ ਉਹਦੇ ਵਿੱਚ ਕੋਈ ਨਾ ਕੋਈ ਗੱਲ ਸਾਡੇ ਜਿਹੜੀ ਹੈ ਉਹ ਸਮਝਣ ਯੋਗ ਸਾਨੂੰ ਮਿਲ ਸਕਦੀਆਂ ਹਨ। ਸਾਰੇ ਮਹਾ ਵਿਦਵਾਨ ਹਨ, ਇਹਨੂੰ ਵੱਧ ਤੋਂ ਵੱਧ ਟਾਈਮ ਦਿੱਤਾ ਜਾਵੇ। ਇਹਨਾਂ ਬੇਨਤੀਆਂ ਦੇ ਨਾਲ ਸਭ ਦਾ ਧੰਨਵਾਦ ਕਰਦਾ ਜਿੰਨੇ ਹਾਜ਼ਰੀਆਂ ਭਰੀਆਂ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ, ਦੁਬਿਧਾ ਦੇ ਵਿੱਚ ਆ ਕੇ ਪਏ ਹੋਏ ਖਾਲਸਾ ਪੰਥ ਨੂੰ ਮੈਂ ਫੇਰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।